ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਟਿਊਜ਼ਡੇ ਦਾ ਸੈਸ਼ਨ ਜਿਹੜਾ ਆਪਾਂ ਕਰਦੇ ਹਾਂ ਸਾਰੇ ਭੈਣ ਭਰਾ ਰਲ ਮਿਲ ਕੇ, ਉਹਦੇ ਵਿੱਚ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਸ਼ਲੋਕਾਂ ਦੀ ਜਿਹੜੀ ਵਿਚਾਰ ਅਸੀਂ ਰਲ ਮਿਲ ਕੇ ਅ, ਸਾਂਝੀ ਕਰ ਰਹੇ ਹਾਂ, ਸਮਝ ਰਹੇ ਹਾਂ ਕਿ ਉਹਦੇ ਵਿੱਚ ਸੱਚੇ ਪਾਤਸ਼ਾਹ ਨੇ ਜੀਵਨ ਜਾਂਚ ਦਾ ਜਿਹੜਾ ਖਜ਼ਾਨਾ ਦਿੱਤਾ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਆਪਣੇ ਜੀਵਨ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਨਾ ਹੈ। ਉਸੇ ਖਜ਼ਾਨੇ ਦੇ ਵਿੱਚੋਂ ਕੁਝ ਮੋਤੀ ਲੈ ਕੇ ਅੱਜ ਸਾਡੇ ਵਿੱਚ ਭੈਣ ਜੀ ਬਲਵਿੰਦਰ ਕੌਰ ਜੀ ਹਾਜ਼ਰ ਹੋਏ ਨੇ, ਉਹ ਸਾਨੂੰ ਸਾਂਝ ਪਵਾਉਣਗੇ। ਸ਼ਲੋਕ ਹੈਗਾ ਹੈ ਜੀ, ਅੱਖੀ ਬਾਝੋਂ ਵੇਖਣਾ ਵਿਣ ਕੰਨਾ ਸੁਣਨਾ। ਤੇ ਇਹਦੇ ਨਾਲ ਦੂਸਰਾ ਵੀ ਇੱਕ ਹੋਰ ਸ਼ਲੋਕ ਹੈਗਾ ਮਹੱਲੇ ਦੂਜੇ ਦੇ ਵਿੱਚ। ਆਪਾਂ ਦੇਖਦੇ ਹਾਂ ਕਿ ਭੈਣ ਜੀ ਦੋਨਾਂ ਸ਼ਲੋਕਾਂ ਨਾਲ ਸਾਂਝ ਪਵਾਉਂਦੇ ਨੇ ਜਾਂ ਇਸ ਇੱਕ ਸ਼ਲੋਕ ਦੇ ਨਾਲ ਸਾਡੀ ਸਾਡੀ ਸਾਂਝ ਪਵਾਉਂਦੇ ਨੇ, ਕਿਉਂਕਿ ਦੋਵੇਂ ਸ਼ਲੋਕ ਜਿਹੜੇ ਨੇ ਇੱਕ ਦੂਸਰੇ ਦੇ ਨਾਲ ਅਹ ਮਿਲਦੇ ਨੇ, ਰਿਲੇਟਡ ਨੇ, ਉਹਨਾਂ ਦੇ ਅਰਥ ਵੀ ਸਾਂਝੇ ਹੀ ਹੈਗੇ ਨੇ। ਸੋ ਅਹ ਅਸੀਂ ਭੈਣ ਜੀ ਦੇ ਕੋਲੋਂ ਸਮਝਾਂਗੇ ਕਿ ਬਿਨਾਂ ਅੱਖਾਂ ਤੋਂ ਕਿਵੇਂ ਵੇਖ ਸਕਦੇ ਹਾਂ। ਸੱਚੇ ਪਾਤਸ਼ਾਹ ਨੇ ਆਖਿਆ ਹੈ ਕਿ ਅੱਖੀ ਬਾਝੋਂ ਵੇਖਣਾ, ਬਿਨਾਂ ਅੱਖਾਂ ਤੋਂ ਅਸੀਂ ਕਿਵੇਂ ਵੇਖ ਸਕਦੇ ਹਾਂ, ਬਿਨਾਂ ਕੰਨਾਂ ਤੋਂ ਅਸੀਂ ਕਿਵੇਂ ਸੁਣ ਸਕਦੇ ਹਾਂ। ਇਹ ਸੱਚੇ ਪਾਤਸ਼ਾਹ ਨੇ ਸਾਨੂੰ ਇਸ ਸ਼ਬਦ ਦੇ ਵਿੱਚ, ਇਸ ਸ਼ਲੋਕ ਦੇ ਵਿੱਚ ਅਸਲ ਦੇ ਵਿੱਚ ਕੀ ਸਮਝਾਉਣਾ ਕੀਤਾ ਹੈ ਕਿ ਕਿੰਨਾ ਅੱਖਾਂ ਦੇ ਨਾਲ ਅਸੀਂ ਦੇਖਣਾ ਹੈ, ਕਿੰਨਾ ਕੰਨਾਂ ਦੇ ਨਾਲ ਅਸੀਂ ਸੁਣਨਾ ਹੈ, ਕਿੰਨਾ ਪੈਰਾਂ ਦੇ ਨਾਲ ਅਸੀਂ ਅਸਲ ਦੇ ਵਿੱਚ ਚੱਲਣਾ ਹੈ। ਇਹ ਸਾਰਾ ਕੁਝ ਸਾਨੂੰ ਅੱਜ ਭੈਣ ਜੀ ਇਸ ਚੀਜ਼ ਨਾਲ ਸਾਂਝ ਸਾਂਝ ਪਵਾਉਣਗੇ। ਹਾਂਜੀ ਭੈਣ ਜੀ ਬਲਵਿੰਦਰ ਕੌਰ ਜੀ, ਪਲੀਜ਼ ਤੁਸੀਂ ਸ਼ੁਰੂ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਨਾ ਨੰਬਰ ਇੱਕ ਸੌ ਉਨਤਾਲੀ ਉੱਤੇ ਅੰਕਿਤ ਵਾਰ ਮਾਝ ਕੀ ਤਥਾ ਸ਼ਲੋਕ ਮਹਲਾ ਪਹਿਲਾ ਮਲਕ ਮੁਰੀਦ ਤਥਾ ਚੰਦਰੜਾ ਸੋਹੀਆ ਕੀ ਧੁਨੀ ਗਾਵਣੀ। ਇਸ ਦੇ ਵਿੱਚੋਂ ਇਹ ਸ਼ਬਦ ਲਿਆ ਗਿਆ ਹੈ ਜੋ ਕਿ ਸ਼ਲੋਕ ਮਹਲਾ ਦੂਜਾ ਗੁਰੂ ਅੰਗਦ ਦੇਵ ਜੀ ਦਾ ਹੈ। ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੈ ਬਾਝੋਂ ਬੋਲਣਾ ਇਉ ਜੀਵਤ ਮਰਨਾ। ਨਾਨਕ ਹੁਕਮ ਪਛਾਣ ਕੈ ਤੋ ਖਿਸਮੈ ਮਿਲਣਾ। ਪਹਿਲਾਂ ਤਾਂ ਮੈਂ ਆਪ ਜੀ ਦੇ ਨਾਲ ਵਾਰ ਦੇ ਬਾਰੇ ਕੁਝ ਸੰਬੰਧਿਤ ਬਾਰੇ ਦੱਸਾਂਗੀ। ਲੋਕ ਪਰੰਪਰਾ ਤੇ ਆਧਾਰਿਤ ਵਾਰ ਪੰਜਾਬੀ ਭਾਸ਼ਾ ਦੇ ਇੱਕ ਕਾਵਿ ਰੂਪ ਦਾ ਨਾਂ ਹੈ। ਇਹ ਢਾਡੀਆਂ ਦੁਆਰਾ ਗਾਇਆ ਜਾਣ ਵਾਲਾ ਵੀਰ ਕਾਵਿ ਦਾ ਇੱਕ ਪ੍ਰਤੀਨਿਧ ਰੂਪ ਹੈ।
ਇਸ ਨੂੰ ਆਰੰਭ ਕਰਨ ਲੱਗਿਆਂ ਮੰਗਲਾਚਰਨ ਦੀ ਰਚਨਾ ਕੀਤੀ ਜਾਂਦੀ ਹੈ ਅਤੇ ਫਿਰ ਵਾਰ ਦਾ ਵਿਕਾਸ। ਵਾਰ ਪੌੜੀਆਂ ਦੇ ਸੰਗ੍ਰਹਿ ਨੂੰ ਕਿਹਾ ਜਾਂਦਾ ਹੈ। ਪਹਿਲਾਂ ਸਿਰਫ ਪੌੜੀਆਂ ਹੀ ਹੁੰਦੀਆਂ ਸਨ। ਪੌੜੀਆਂ ਦੇ ਅੰਦਰ ਢਾਡੀ ਕਿਸੇ ਬਹਾਦਰ ਸੂਰਬੀਰ ਦੀ ਬਹਾਦਰੀ ਦਾ ਵਰਣਨ ਕਰਦੇ ਸਨ। ਉਹ ਵਾਰ ਉਸ ਦੇ ਨਾਲ ਹੀ ਸੰਬੰਧਿਤ ਹੁੰਦੀ ਸੀ। ਪਰ ਸਾਡੇ ਗੁਰੂਆਂ ਨੇ ਕਿਰਪਾ ਕੀਤੀ, ਉਸ ਵਾਰ ਨੂੰ ਕਾਵਿਕ ਰੂਪ ਦੇ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਕੇ ਇਨਸਾਨ ਦੇ ਭਲੇ ਵਾਸਤੇ ਗਿਆਨ ਬਖਸ਼ਿਆ। ਇਸ ਵਾਰ ਦੀਆਂ ਕੁੱਲ ਸਤਾਈ ਪੌੜੀਆਂ, ਸਾਰੀਆਂ ਪੌੜੀਆਂ ਗੁਰੂ ਨਾਨਕ ਦੇਵ ਜੀ ਦੀਆਂ ਹਨ ਅਤੇ ਹਰ ਪੌੜੀ ਵਿੱਚ ਅੱਠ ਤੁਕਾਂ ਹਨ। ਇਸ ਵਾਰ ਵਿੱਚ ਕੁੱਲ ਸ਼ਲੋਕ ਤਰੇਹਠ ਹਨ। ਇਹ ਵਾਰ ਦਾ ਪਿਛੋਕੜ ਹੈ। ਵਾਰ ਦੇ ਨਾਲ ਸ਼ਲੋਕ ਕਦੋਂ ਅਤੇ ਕਿਸ ਤਰ੍ਹਾਂ ਲੱਗੇ, ਖੋਜ ਦੇ ਮੁਤਾਬਿਕ ਇਹ ਸਿੱਧ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਕੋਲੋਂ ਲਿਖਾਈ ਦੀ ਸੇਵਾ ਕਰਵਾਈ। ਸੰਪਾਦਨਾ ਕਰਨ ਵੇਲੇ ਜਿੱਥੇ ਗੁਰੂ ਸਾਹਿਬ ਨੇ ਬਾਣੀ ਨੂੰ ਤਰਤੀਬ ਦਿੱਤੀ, ਉੱਥੇ ਉਹਨਾਂ ਨੇ ਪੌੜੀਆਂ ਦੇ ਨਾਲ ਵੱਖ-ਵੱਖ ਗੁਰੂਆਂ ਦੇ ਸ਼ਲੋਕ ਵੀ ਅੰਕਿਤ ਕੀਤੇ। ਜਦੋਂ ਅਸੀਂ ਸਿਰਲੇਖ ਪੜ੍ਹਦੇ ਹਾਂ, ਸਿਰਲੇਖ ਵਿੱਚ ਦਰਸਾਇਆ ਗਿਆ ਹੈ ਕਿ ਵਾਰ ਮਾਝ ਕੀ, ਸ਼ਲੋਕ ਮਹੱਲਾ ਪਹਿਲਾ, ਭਾਵ ਗੁਰੂ ਨਾਨਕ ਦੇਵ ਜੀ ਦੀ ਵਾਰ ਹੈ ਤੇ ਉਹਨਾਂ ਦੇ ਆਪਣੇ ਛਿਆਲੀ ਸ਼ਲੋਕ ਹਨ ਇਸ ਵਿੱਚ ਅੰਕਿਤ ਅਤੇ ਗੁਰੂ ਅੰਗਦ ਦੇਵ ਜੀ ਦੇ ਬਾਰਾਂ ਸ਼ਲੋਕ ਹਨ। ਗੁਰੂ ਅਮਰਦਾਸ ਜੀ ਦੇ ਤਿੰਨ ਸ਼ਲੋਕ ਹਨ, ਗੁਰੂ ਰਾਮਦਾਸ ਜੀ ਦੇ ਦੋ ਸ਼ਲੋਕ ਹਨ। ਇਸ ਵਾਰ ਦੀਆਂ ਸਤਾਈ ਪੌੜੀਆਂ ਹਨ। ਸਾਰੀਆਂ ਪੌੜੀਆਂ ਗੁਰੂ ਨਾਨਕ ਦੇਵ ਜੀ ਦੀਆਂ ਹਨ ਅਤੇ ਪੌੜੀ ਵਿੱਚ ਅੱਠ ਅੱਠ ਤੁਕਾਂ ਹਨ। ਇਸ ਤਰ੍ਹਾਂ ਇਸ ਵਾਰ ਵਿੱਚ ਕੁੱਲ ਤਰੇਹਠ ਸ਼ਲੋਕ ਹਨ। ਇੱਕ ਸ਼ਲੋਕ ਇਹ ਵਾਲਾ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਮੈਂ ਲਿਆ ਹੈ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾ ਸੁਣਨਾ। ਇਹ ਗੁਰੂ ਅੰਗਦ ਦੇਵ ਜੀ ਦਾ ਸ਼ਲੋਕ, ਇਸ ਵਿੱਚ ਗੁਰੂ ਜੀ ਨੇ ਸਰੀਰ ਦੀ ਤਸਵੀਰ ਨੂੰ ਪੇਸ਼ ਕੀਤਾ ਹੈ ਕਿ ਜੋ ਇਹ ਸਰੀਰ ਉਸ ਪ੍ਰਭੂ ਦੀ ਕਿਰਪਾ ਦੁਆਰਾ ਘੜਿਆ ਗਿਆ ਹੈ, ਇਸ ਵਿੱਚ ਉਸਨੇ ਵੱਖ-ਵੱਖ ਸ਼ਕਤੀਆਂ ਪਾਈਆਂ ਹਨ। ਦੇਖਣ ਦੀ ਸ਼ਕਤੀ, ਸੁਣਨ ਦੀ ਸ਼ਕਤੀ, ਬੋਲਣ ਦੀ ਸ਼ਕਤੀ, ਹੱਥ ਪੈਰ ਦਿੱਤੇ ਹਨ ਕੰਮ ਕਰਨ ਲਈ, ਚੱਲਣ ਫਿਰਨ ਲਈ।
ਪਰ ਫਿਰ ਵੀ ਇਹ ਮਨੁੱਖ ਉਸ ਪ੍ਰਭੂ ਨੂੰ ਭੁੱਲਿਆ ਰਹਿੰਦਾ ਹੈ। ਜਿਸ ਨੇ ਇਹ ਸਰੀਰ ਬਣਾਇਆ ਹੈ, ਉਸ ਨੂੰ ਹੀ ਉਹ ਭੁਲਾ ਕੇ ਸਰੀਰ ਨੂੰ ਹੀ ਨਿਹਾਰਦਾ ਰਹਿੰਦਾ ਹੈ ਅਤੇ ਉਸ ਨੂੰ ਇਹ ਸਰੀਰ ਸੋਹਣਾ ਲੱਗਦਾ ਹੈ ਅਤੇ ਹਉਮੈ ਵਿੱਚ ਆ ਜਾਂਦਾ ਹੈ। ਪਰ ਇਹ ਸਰੀਰ ਇੱਕ ਧੂੰਏਂ ਵਾਂਗ ਹੈ, ਪਲ ਵਿੱਚ ਨਸ਼ਟ ਹੋਣ ਵਾਲਾ ਹੈ। ਗੁਰੂ ਅੰਗਦ ਦੇਵ ਜੀ ਸਾਨੂੰ ਦੱਸ ਰਹੇ ਹਨ ਕਿ ਜੇ ਅਸੀਂ ਅੱਖਾਂ ਤੋਂ ਬਿਨਾਂ ਦੇਖਣਾ ਅਤੇ ਕੰਨਾਂ ਤੋਂ ਬਿਨਾਂ ਸੁਣਨਾ ਸ਼ੁਰੂ ਕਰੀਏ, ਪੈਰਾਂ ਤੋਂ ਬਿਨਾਂ ਚੱਲਣਾ ਅਤੇ ਹੱਥਾਂ ਤੋਂ ਬਿਨਾਂ ਕੰਮ ਕਰਨਾ ਸਿੱਖ ਲਈਏ, ਜੀਭ ਤੋਂ ਬਿਨਾਂ ਬੋਲਣਾ ਸਿੱਖ ਲਈਏ, ਇਸ ਤਰ੍ਹਾਂ ਅਸੀਂ ਜਿਉਂਦੇ ਜੀ ਹੀ ਮਰ ਜਾਂਦੇ ਹਾਂ। ਪਰ ਇਹਨਾਂ ਸ਼ਬਦਾਂ ਦੇ ਡੂੰਘੇ ਅਰਥ ਹਨ। ਸਰੀਰਕ ਤੌਰ ਤੇ ਅਸੀਂ ਬਿਨਾਂ ਅੱਖਾਂ ਤੋਂ ਤਾਂ ਨਹੀਂ ਦੇਖ ਸਕਦੇ। ਅੱਖਾਂ ਤੋਂ ਬਿਨਾਂ ਵੇਖਣ ਦਾ ਭਾਵ ਹੈ ਅਸੀਂ ਪਰਾਇਆ ਧਨ ਅਤੇ ਪਰਾਇਆ ਤਨ ਨਹੀਂ ਤੱਕਣਾ, ਆਪਣੀਆਂ ਅੱਖਾਂ ਨੂੰ ਕਾਬੂ ਰੱਖਣਾ ਹੈ। ਪਰਾਈ ਨਿੰਦਿਆ ਨੂੰ ਕਰਨ ਅਤੇ ਸੁਣਨ ਤੋਂ ਰੋਕਣਾ ਹੈ। ਉਹ ਅੱਖਾਂ ਬੰਦ ਕਰ ਲੈਣੀਆਂ ਹਨ ਜੋ ਨੈਗੇਟਿਵ ਤੱਕਦੀਆਂ ਹਨ। ਜਦੋਂ ਅਸੀਂ ਕਿਸੇ ਦਾ ਬੁਰਾ ਨਹੀਂ ਤੱਕਾਂਗੇ ਤਾਂ ਸਾਡੀ ਸਾਰਿਆਂ ਨਾਲ ਹਾਰਮਨੀ ਹੋਏਗੀ। ਜਦੋਂ ਸਾਨੂੰ ਇਹ ਸਮਝ ਆ ਜਾਏਗੀ ਕਿ ਸਾਰਿਆਂ ਦੇ ਵਿੱਚ ਪ੍ਰਭੂ ਦੀ ਜੋਤ ਹੈ, ਤਾਂ ਸਾਨੂੰ ਸਾਰਿਆਂ ਨੂੰ ਐਕਸੈਪਟ ਕਰਨਾ ਆ ਜਾਏਗਾ। ਅਗਰ ਕੋਈ ਸਾਡੀ ਨਿੰਦਿਆ ਕਰੇ ਤਾਂ ਅਸੀਂ ਡਿਸਹਾਰਟਨ ਨਹੀਂ ਹੋਣਾ ਅਤੇ ਪਰਾਈ ਨਿੰਦਿਆ ਨਾ ਹੀ ਕਰਨੀ ਹੈ ਅਤੇ ਨਾ ਹੀ ਸੁਣਨੀ ਹੈ। ਆਨੰਦ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਨੇ ਸਾਨੂੰ ਬਾਣੀ ਰਾਹੀਂ ਇਸ ਤਰ੍ਹਾਂ ਸਮਝਾਇਆ ਹੈ, ਏ ਨੇਤਰਿਓ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵੀ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰੂ ਅਮਰਦਾਸ ਜੀ ਸਮਝਾ ਰਹੇ ਹਨ, ਇਹ ਮੇਰੇ ਨੇਤਰੋ, ਪਰਮਾਤਮਾ ਨੇ ਸਾਡੇ ਅੰਦਰ ਆਪਣੀ ਜੋਤ ਟਿਕਾਈ ਹੈ। ਸਭ ਤਰਫ ਉਸ ਦੇ ਹੀ ਦਰਸ਼ਨ ਕਰੋ, ਇਹ ਸਭ ਉਸ ਦਾ ਹੀ ਰੂਪ ਹੈ। ਗੁਰੂ ਰਾਮਦਾਸ ਜੀ ਦਾ ਸ਼ਲੋਕ ਪੰਨਾ ਨੰਬਰ ਦੋ ਸੌ ਦੇ ਉੱਪਰ ਸਾਨੂੰ ਇਸ ਤਰ੍ਹਾਂ ਸਮਝਾਇਆ ਗਿਆ ਹੈ, ਸੁਣ ਸਾਜਨ ਪ੍ਰੇਮ ਸੰਦੇਸਰਾ, ਅੱਖੀਂ ਤਾਰ ਲਗਨ, ਗੁਰ ਤੁਠੈ ਸੱਜਣ ਮੇਲਿਆ, ਜਨ ਨਾਨਕ ਸੁਖ ਸਵੰਨ।
ਗੁਰੂ ਅਮਰਦਾਸ ਜੀ ਆਨੰਦ ਸਾਹਿਬ ਜੀ ਦੀ ਸੈਂਤੀਵੀਂ ਪੌੜੀ ਵਿੱਚ ਸਾਨੂੰ ਫਿਰ ਸਾਡੇ ਕੰਨਾਂ ਨੂੰ ਸਮਝਾ ਰਹੇ ਹਨ। ਕਿਸ ਤਰ੍ਹਾਂ ਸਮਝਾ ਰਹੇ ਹਨ, ਆਓ ਅਸੀਂ ਸਮਝੀਏ। ਏ ਸਰਵਣੋ ਮੇਰਿਓ, ਸਾਚੈ ਸੁਣੈ ਨੋ ਪਠਾਏ, ਸਾਚੈ ਸੁਣੈ ਨੋ ਪਠਾਏ, ਸ਼ਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਹੇ ਮੇਰੇ ਕੰਨੋ, ਪਰਮਾਤਮਾ ਨੇ ਤੁਹਾਨੂੰ ਉਸ ਦੀ ਬਾਣੀ ਸੱਚ ਸੁਣਨ ਵਾਸਤੇ ਹੀ ਬਣਾਇਆ ਹੈ। ਗੁਰੂ ਸਾਹਿਬ ਨੇ ਸਮਝਾਇਆ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੀਆਂ ਇੰਦਰੀਆਂ ਨੂੰ ਕਾਬੂ ਵਿੱਚ ਰੱਖਣਾ ਹੈ। ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਵਿੱਚ ਬੜੀ ਬਖੂਬੀ ਸਮਝਾਇਆ ਹੈ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ, ਪਰ ਤ੍ਰੈ ਪਰ ਤਨ ਰੂਪ, ਕੰਨੀ ਸੂਤਕ ਕੰਨ ਪੈ, ਲਾਇਤ ਬਾਰੀ ਖਾਏ। ਨਾਨਕ ਹੰਸਾ ਆਦਮੀ, ਬੱਧੇ ਜਮਪੁਰ ਜਾਏ। ਮਨ ਦਾ ਸੂਤਕ ਲੋਭ ਹੈ ਅਤੇ ਜੀਭ ਦਾ ਸੂਤਕ ਹੈ ਝੂਠ ਬੋਲਣਾ। ਅੱਖਾਂ ਨੂੰ ਪਰਾਈ ਇਸਤਰੀ ਦਾ ਰੂਪ ਤੱਕਣ ਦਾ ਸੂਤਕ ਹੈ ਅਤੇ ਕੰਨਾਂ ਨੂੰ ਚੁਗਲੀ ਦਾ ਸੂਤਕ ਚਿੰਬੜਿਆ ਹੋਇਆ ਹੈ। ਉਹ ਇਨਸਾਨ ਭਾਵੇਂ ਬਾਹਰੋਂ ਕਿੰਨੇ ਵੀ ਸੋਹਣੇ ਕਿਉਂ ਨਾ ਹੋਣ, ਪਰ ਉਹ ਨਰਕਾਂ ਵਿੱਚ ਜਾਂਦੇ ਹਨ, ਭਾਵ ਸਾਰੇ ਵਾਈਸਿਸ ਵਿੱਚ ਘਿਰ ਜਾਂਦੇ ਹਨ ਅਤੇ ਵਰਚੂਸ ਧਾਰਨ ਕਰਨ ਤੋਂ ਉਹ ਵਾਂਝੇ ਰਹਿ ਜਾਂਦੇ ਹਨ। ਅਸੀਂ ਕੰਨਾਂ ਨਾਲ ਨਿੰਦਿਆ ਸੁਣਨ ਦਾ ਸਵਾਦ ਲੈ ਰਹੇ ਹੁੰਦੇ ਹਾਂ, ਕਿਉਂਕਿ ਉਸ ਸਮੇਂ ਸਾਡੀ ਈਗੋ ਸੈਟੀਸਫਾਈ ਹੋ ਰਹੀ ਹੁੰਦੀ ਹੈ। ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ। ਅਸੀਂ ਆਪਣੇ ਪੈਰਾਂ ਨੂੰ ਮੰਦੇ ਪਾਸੇ ਲੈ ਕੇ ਜਾਣ ਤੋਂ ਰੋਕਣਾ ਹੈ, ਮੰਦੇ ਕੰਮ ਕਰਨ ਤੋਂ ਹੱਥਾਂ ਨੂੰ ਰੋਕਣਾ ਹੈ ਅਤੇ ਜੀਭ ਨੂੰ ਝੂਠ ਬੋਲਣ ਤੋਂ ਰੋਕਣਾ ਹੈ। ਅਗਰ ਅਸੀਂ ਉਸ ਪਰਮਾਤਮਾ ਦਾ ਹੁਕਮ ਪਛਾਣ ਲਈਏ, ਭਾਵ ਉਸ ਦੀ ਰਜ਼ਾ ਵਿੱਚ ਰਹੀਏ ਅਤੇ ਪਛਾਣੀਏ ਕਿ ਇਹ ਇੰਦਰੀਆਂ ਸਾਨੂੰ ਕਿਸ ਵਾਸਤੇ ਮਿਲੀਆਂ ਹਨ, ਤਾਂ ਅਸੀਂ ਉਸ ਪ੍ਰਭੂ ਨੂੰ ਮਿਲ ਸਕਦੇ ਹਾਂ। ਉਹ ਕੁਦਰਤ ਵਿੱਚ ਸਭ ਜਗ੍ਹਾ ਮੌਜੂਦ ਹੈ। ਅਸੀਂ ਫਿਰ ਵੀ ਉਸ ਨੂੰ ਹਾਸਲ ਨਹੀਂ ਕਰ ਸਕਦੇ ਕਿਉਂਕਿ ਸਾਡੇ ਕੋਲ ਉਹ ਅੰਦਰ ਦੀਆਂ ਅੱਖਾਂ, ਹੱਥ, ਪੈਰ ਨਹੀਂ ਹਨ।
ਲੋੜ ਹੈ ਸਾਨੂੰ ਉਸ ਦੀ ਰਜ਼ਾ ਵਿੱਚ ਰਹਿਣ ਦੀ ਅਤੇ ਪਿਆਰ ਵਾਲੀਆਂ ਅੱਖਾਂ ਦੀ, ਹਉਮੈ ਨੂੰ ਛੱਡ ਕੇ ਅੰਦਰੂਨੀ ਨਿਮਰਤਾ ਦੀ। ਗੁਰੂ ਕੋਲੋਂ ਗਿਆਨ ਦੀਆਂ ਅੱਖਾਂ ਮੰਗੀਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਹੇ ਮੇਰੇ ਮਨ, ਤੂੰ ਉਸ ਪਰਮਾਤਮਾ ਦੀ ਅੰਸ਼ ਹੈ ਅਤੇ ਆਪਣੇ ਵਿੱਚ ਉਸ ਮਾਲਕ ਨਾਲ ਸਾਂਝ ਬਣਾ ਲੈ। ਉਹ ਸਦਾ ਤੇਰੇ ਅੰਗ ਸੰਗ ਹੈ। ਗੁਰੂ ਦੀ ਮੱਤ ਲੈ ਤੇ ਉਸ ਦੇ ਮਿਲਾਪ ਦਾ ਸਵਾਦ ਲੈ ਲੈ। ਆਪਣੇ ਅੰਦਰ ਦੀ ਸੁਰਤ ਦੀਆਂ ਅੱਖਾਂ ਨਾਲ ਦੇਖਾਂਗੇ ਤਾਂ ਹੀ ਆਪਣੇ ਔਗਣਾਂ ਨੂੰ ਪਹਿਚਾਣ ਸਕਾਂਗੇ। ਉਸ ਪ੍ਰਭੂ ਦੇ ਦਿੱਤੇ ਹੋਏ ਕੰਨਾਂ ਨਾਲ ਚੰਗਾ ਸੁਣੀਏ, ਸ਼ੁਭ ਬੋਲੀਏ ਅਤੇ ਚੰਗੇ ਪਾਸੇ ਚੱਲੀਏ ਅਤੇ ਉਸ ਦੇ ਹੁਕਮ ਨੂੰ ਪਹਿਚਾਣੀਏ। ਇਸੇ ਹੀ ਸ਼ਲੋਕ ਦੇ ਨਾਲ ਇੱਕ ਨਾਲ ਦੀ ਪੌੜੀ ਵਿੱਚ ਫਰਮਾਇਆ ਗਿਆ ਹੈ, ਸਦਾ ਸਦਾ ਤੂੰ ਏਕ ਹੈ, ਤੁਧ ਦੂਜਾ ਖੇਲ ਰਚਾਇਆ। ਹਉਮੈ ਗਰਭ ਉਪਾਇ ਕੈ, ਲੋਭ ਅੰਤਰ ਜੰਤਾ ਪਾਇਆ। ਜਿਉ ਭਾਵੈ ਤਿਉ ਰੱਖ ਤੂੰ, ਸਭ ਕਰੇ ਤੇਰਾ ਕਰਾਇਆ। ਇਕ ਨਾ ਬਖਸ਼ੇ ਮੇਲ ਲੈ, ਗੁਰਮਤੀ ਤੁਧੈ ਲਾਇਆ। ਇਕ ਖੜੇ ਕਰੇ ਤੇਰੀ ਚਾਕਰੀ, ਬਿਨ ਨਾਮੈ ਹੋਰ ਨ ਪਾਇਆ। ਹੋਰ ਕਾਰ ਵੇਕਾਰ ਹੈ, ਇਕ ਸੱਚੀ ਕਾਰੈ ਲਾਇਆ। ਪੁੱਤ ਕਲੱਤ ਕੁਟੰਬ ਹੈ, ਇਕ ਅਲਪਿਤ ਅਲਪਿਤ ਰਹੇ ਜੋ ਤੁਧ ਪਾਇਆ। ਉਹ ਅੰਦਰੋਂ ਬਾਹਰੋਂ ਨਿਰਮਲੈ, ਸੱਚੇ ਨਾਏ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਕਰਦਿਆਂ ਹੋਇਆਂ, ਅਰਥ ਕਰਦਿਆਂ ਹੋਇਆਂ ਮੇਰੇ ਕੋਲੋਂ ਅਣਜਾਣ ਸਮਝ ਕੇ ਕਈ ਗਲਤੀਆਂ ਹੋਈਆਂ ਹੋਣਗੀਆਂ। ਸਾਧ ਸੰਗਤ ਜੀ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।